ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਬੰਗਲਾ ਸਾਹਿਬ। ਸਾਡੇ ਰਿਸ਼ਤੇਦਾਰ ਆਏ ਆ, ਉਹਨਾਂ ਨੂੰ ਮੱਥਾ ਟਿਕਾਉਣ ਜਾ ਰਹੇ ਹਾਂ। ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ, ਵੀਡੀਓ ਨੂੰ ਪੂਰਾ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਜ਼ਰੂਰ ਕਰਿਓ।
ਚੈਨਲ को सही करें, ਲਾਈਕ करें और ਬਾਏ ਬਾਏ।
ਦਿੱਲੀ ਐਂਟਰ ਕਰ ਚੁੱਕੇ ਅਸੀਂ, ਪਹੁੰਚਣ ਵਾਲੇ ਹਾਂ ਗੁਰਦੁਆਰਾ ਬੰਗਲਾ ਸਾਹਿਬ। ਉੱਥੇ ਜਾ ਕੇ ਤੁਹਾਨੂੰ ਕਰਾਉਣੇ ਦਰਸ਼ਨ।
ਵਾਹਿਗੁਰੂ ਜੀ ਕਾ ਖਾਲਸਾ। ਸੋ ਨਿਹਾਲ। ਵਾਹਿਗੁਰੂ ਜੀ ਕਾ।
ਸਾਰੇ ਫੈਮਿਲੀ ਦੇ ਨਾਲ ਗੁਰਦੁਆਰਾ ਬੰਗਲਾ ਸਾਹਿਬ ਮੱਥਾ ਟੇਕਣ ਆਏ। ਮੱਥਾ ਟੇਕਣ ਤੋਂ ਪਹਿਲਾਂ ਇਹਨਾਂ ਬੱਚਿਆਂ ਨੂੰ ਭੁੱਖ ਲੱਗ ਗਈ। ਫਿਰ ਇੱਧਰ ਦੇਖੋ, ਬੱਚਿਆਂ ਨੇ ਪੂਰੀ ਰੇਲ ਬਣਾਈ ਖਾਣ ਪੀਣ ਦੀ। ਹੁਣ ਸਾਰਾ ਖਾਂਦੇ ਪੀਂਦੇ ਪਏ ਆ। ਖਾ ਪੀ ਕੇ ਸਾਹਮਣੇ ਇੱਥੇ ਕੰਟੀਨ ਆ ਕੋਕ ਵਗੈਰਾ ਦੀ, ਪੈਟੀ ਵਗੈਰਾ, ਇਹ ਸਾਰਾ ਇੱਥੇ ਮਿਲ ਜਾਂਦਾ ਕਿ ਜਿਹੜੇ ਮੰਨ ਲਓ ਕਿਸੇ ਨੂੰ ਲੰਗਰ ਨਹੀਂ ਅਜੇ ਮਿਲਦਾ ਪਿਆ, ਟਾਈਮ ਲੱਗਦਾ, ਜਿੱਦਾਂ ਬੱਚੇ ਤੁਹਾਨੂੰ ਪਤਾ ਹੀ ਤੰਗ ਕਰਦੇ ਆ, ਇਹ ਤੇ ਵਧੀਆ ਸਹੂਲਤ ਹੈ ਇੱਥੇ ਕਿ ਖਾਣ ਪੀਣ ਨੂੰ। ਇੱਧਰ ਸਰਾਵਾਂ ਬਣੀਆਂ ਵਾ, ਜਿੱਦਾਂ ਕੋਈ ਦੂਰ ਆਪਣੇ ਰਹਿਣ ਆਉਂਦੀ ਸੰਗਤ, ਉਹਨੂੰ ਕੋਈ ਮੁਸ਼ਕਲ ਨਾ ਆਵੇ। ਗੁਰੂ ਹਰਕ੍ਰਿਸ਼ਨ ਜੀ ਯਾਤਰੀ ਨਿਵਾਸ। ਹੁਣ ਉਸ ਤੋਂ ਬਾਅਦ ਆਪਾਂ ਚੱਲੇ ਆ ਇੱਥੇ ਇਸ਼ਨਾਨ ਕਰਨ ਚੱਲੇ ਬੱਚੇ। ਸਾਰੇ ਬੱਚਿਆਂ ਨੂੰ ਆਪਾਂ ਇਕੱਠੇ ਕਰਦੇ ਪਏ ਇਸ਼ਨਾਨ ਕਰਨ ਵਾਸਤੇ।
ਅੱਜ ਆਪਾਂ ਉਸ ਵਾਲੀ ਸਾਈਡ ਨੂੰ ਆਉਣਾ। ਉੱਥੇ ਇੱਕ ਬਾਬੇ ਨਹੀਂ ਆਉਂਦੇ, ਨਾਲੇ ਜ਼ਿਆਦਾ ਟਾਈਮ ਮਿਲਦਾ।
ਇੱਥੇ ਫੀਮੇਲ ਵਾਸਤੇ ਵੀ ਇਸ਼ਨਾਨ ਘਰ ਬਣਾਇਆ, ਅਲੱਗ ਤੋਂ ਇਸ਼ਨਾਨ ਘਰ ਹੁੰਦਾ। ਏਕਮ ਤੇ ਅਮਰੀਤ ਨੇ ਇਸ਼ਨਾਨ ਕਰ ਲਿਆ ਤੇ ਅਸੀਂ ਸੋ ਹੁਣ ਚੱਲੇ ਆ, ਕਿਉਂਕਿ ਸਾਨੂੰ ਇਸ਼ਨਾਨ ਕਰਨ ਵਾਸਤੇ ਤੁਹਾਨੂੰ ਪਤਾ ਹੀ ਹੈ, ਜਿਨ੍ਹਾਂ ਨੂੰ ਪੰਜਾਬੀ ਲੋਕ ਆ, ਕਿ ਗੁਰੂ ਘਰ ਇਸ਼ਨਾਨ ਕਰਨ ਤੋਂ ਪਹਿਲਾਂ ਬਾਅਦ ਵਿੱਚ ਵੀਡੀਓ ਨਹੀਂ ਬਣਾਉਣ ਦਿੰਦੇ। ਸਗਲਜੋਤ, ਤੁਸੀਂ ਇਸ਼ਨਾਨ ਕਰ ਲਿਆ? ਕਿਵੇਂ, ਵਧੀਆ ਰਿਹਾ ਤੁਹਾਡਾ ਇਸ਼ਨਾਨ? ਚਲੋ, ਤੁਸੀਂ ਵੀ ਕਰ ਲਿਆ?
ਯੈਸ।
ਹਾਂਜੀ, ਸਿਰ ਢੱਕੋ ਆਪਣਾ ਪਹਿਲਾਂ, ਸਿਰ ਢੱਕੋ। ਅਭਿਜੋਤ ਨੇ ਵੀ ਕਰ ਲਿਆ ਇਸ਼ਨਾਨ। ਇੱਥੇ ਇੰਸਟਰਕਸ਼ਨ ਲਿਖੀਆਂ ਹੋਈਆਂ ਵਾ।
ਹਾਂਜੀ, ਆਹ ਗਾਂਧੀ ਜੀ ਦੀ ਮੂਰਤੀਆਂ ਦੇਖੋ। ਜਦੋਂ ਆਜ਼ਾਦੀ ਭਾਰਤ, ਅੰਗਰੇਜ਼ੋਂ ਭਾਰਤ ਛੋੜੋ ਅੰਦੋਲਨ ਚੱਲਿਆ ਸੀ, ਉਹਨੂੰ ਡੈਡੀਕੇਟ ਕਰਕੇ ਮੂਰਤੀਆਂ ਬਣਾਈਆਂ ਗਈਆਂ। ਦਿੱਲੀ 'ਚ ਐਂਟਰੀ ਜਾਂ ਆਪਾਂ ਗੁੜਗਾਉਂ ਵਾਲੀ ਸਾਈਡ ਤੋਂ ਆਉਣੇ ਆ, ਇਹ ਬੰਗਲਾ ਸਾਹਿਬ ਵਾਲੇ ਰੋਡ ਦੇ ਉੱਤੇ ਆਉਂਦੀ ਹੈ, ਟੀ ਪੁਆਇੰਟ ਤੇ। ਬਹੁਤ ਵਧੀਆ ਲੁੱਕ ਦੇ ਕੇ ਬਣਾਇਆ ਗਾਂਧੀ ਜੀ ਦੀਆਂ ਮੂਰਤੀਆਂ, ਸਰਦਾਰ ਪਟੇਲ ਜੀ, ਰੈੱਡ ਲਾਈਟ ਦੇ ਬਿਲਕੁਲ ਸਾਹਮਣੇ ਹੈ।
ਕਿਸੇ ਬੱਚੇ ਨੇ ਫੜੀ।
ਹਾਂਜੀ, ਇੱਥੇ ਆਪਣਾ ਪੰਜਾਬ ਭਵਨ ਆ, ਨਾਲ ਹੀ ਹਰਿਆਣਾ ਭਵਨ ਆ। ਆਹ ਸਾਰੇ ਸਟੇਟ ਦੇ, ਜਿੰਨੀਆਂ ਵੀ ਆਪਣੇ ਇੰਡੀਅਨ ਸਟੇਟ ਆ, ਸਾਰਿਆਂ ਦੇ ਇੱਥੇ ਭਵਨ ਆ, ਪੰਜਾਬ ਭਵਨ, ਹਰਿਆਣਾ, ਰਾਜਸਥਾਨ। ਆਹ ਆਪਣਾ ਪੰਜਾਬ ਭਵਨ ਬਿਲਕੁਲ ਸਾਹਮਣੇ ਤੁਸੀਂ ਦੇਖ ਰਹੇ ਹੋ। ਇਹ ਗੁੜਗਾਉਂ ਰੋਡ ਤੇ ਹੈ। ਦਿੱਲੀ ਤੋਂ ਗੁੜਗਾਉਂ ਰੋਡ ਜੋ ਜੈਪੁਰ ਨੂੰ ਸੜਕ ਜਾਂਦੀ ਹੈ ਅੱਗੇ, NH 8 ਤੇ ਰੋਡ ਚਲੇ ਜਾਂਦਾ। ਹਾਂਜੀ, ਆਹ ਦੇਖੋ ਮਹਿਪਾਲਪੁਰ, ਇੱਥੋਂ ਗੁੜਗਾਉਂ ਸ਼ੁਰੂ ਹੋ ਜਾਂਦਾ, ਦਿੱਲੀ ਏਅਰਪੋਰਟ ਟਰਮੀਨਲ 3। ਆਹ ਸਾਰਾ ਕਮਰਸ਼ੀਅਲ ਹੋਟਲ ਦੇਖੋ, ਇੱਥੇ ਜਿੰਨੇ ਆਪਣੇ ਕਲਾਇੰਟ ਆਉਂਦੇ ਬਾਹਰੋਂ, ਟੂਰਿਸਟ ਆਉਂਦੇ ਆ, ਸਾਰੇ ਇੱਥੇ ਨਾਈਟ ਸਟੇ ਕਰਦੇ ਆ। ਬਿਲਕੁਲ ਸਾਹਮਣੇ ਹੋਟਲ ਦੇ, ਟਰਮੀਨਲ 3 ਦੇ, ਏਅਰਪੋਰਟ ਦੇ।
ਏਅਰਪੋਰਟ ਦੇ ਸਾਹਮਣੇ। ਇਧਰਲੀ ਸਾਈਡ ਤੇ ਏਅਰਪੋਰਟ ਆ, ਇੱਧਰ ਜਿੱਦਾਂ ਹੋਟਲ।
ਹਾਂਜੀ, ਦੇਖੋ ਟਰਮੀਨਲ 3 ਏਅਰਪੋਰਟ, ਇੰਦਰਾ ਗਾਂਧੀ ਏਅਰਪੋਰਟ ਦਿੱਲੀ, ਇਹ ਮਹਿਪਾਲਪੁਰ ਆ। ਇੱਧਰ ਦੇਖੋ ਸਾਰੇ ਕਮਰਸ਼ੀਅਲ ਹੋਟਲ ਆ, ਜਿਹੜੇ ਟੂਰਿਸਟ ਵਗੈਰਾ ਆਉਂਦੇ ਆ
ਰੈਡੀਸਨ ਇਹ ਹੋਟਲ ਆ।
ਉਹ ਸਾਰੇ ਇੱਥੇ ਆਹ ਹੋਟਲ 'ਚ ਸਟੇ ਕਰਦੇ ਆ। ਇਹ ਮਹਿਪਾਲਪੁਰ ਆ, ਏਅਰਪੋਰਟ ਤੋਂ ਬਾਹਰ ਆ ਕੇ ਮਹਿਪਾਲਪੁਰ, ਇੱਥੇ ਥੋੜੇ ਘੱਟ ਰੇਟ ਤੇ ਮਿਲ ਜਾਂਦੇ ਹੋਟਲ। ਆਹ ਸਾਰੇ ਹੋਟਲ ਕਮਰਸ਼ੀਅਲ ਆ। ਇੱਧਰ ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਾਰੇ ਹੋਟਲ ਨੇ, ਆਹ ਸਾਰੇ ਕਮਰਸ਼ੀਅਲ ਹੋਟਲ ਆ। ਇਹਦੇ ਇੱਧਰ ਦੇਖੋ, ਆਹ ਫਲਾਈਓਵਰ ਆ ਸਾਰਾ।
ਇਹ ਜਿਹੜਾ ਫਲਾਈਓਵਰ ਹੈ, ਇਹ ਆਪਣਾ ਏਅਰਪੋਰਟ ਨੂੰ ਜਾਂਦਾ ਵਾ। ਤੇ ਜਿਹੜੇ ਇੱਧਰ ਦੀ ਅਸੀਂ ਜਾਂਦੇ ਪਏ, ਇਹ ਗੁੜਗਾਉਂ ਨੂੰ ਜਾਂਦਾ ਰਸਤਾ। ਆਹ ਵਾਲਾ ਜਿਹੜਾ ਤੁਸੀਂ ਦੇਖਦੇ ਫਲਾਈਓਵਰ, ਇਹ ਜਾਂਦਾ ਆਪਣਾ ਏਅਰਪੋਰਟ ਵੱਲ ਨੂੰ।
ਇਹ ਰੋਡ NH 8 Delhi Jaipur road ਆ। ਇਹਦੇ ਉੱਪਰ ਆ ਮਹਿਪਾਲਪੁਰ, ਮਹਿਪਾਲਪੁਰ ਸਾਰਾ ਕਮਰਸ਼ੀਅਲ ਹੋਟਲ ਹੈ। ਹਾਂਜੀ, ਆ ਦੇਖੋ ਮਹਿਪਾਲਪੁਰ, ਇੱਥੋਂ ਗੁੜਗਾਉਂ ਸ਼ੁਰੂ ਹੋ ਜਾਂਦਾ, ਦਿੱਲੀ ਏਅਰਪੋਰਟ ਟਰਮੀਨਲ 3। ਆ ਸਾਰਾ ਕਮਰਸ਼ੀਅਲ ਹੋਟਲ ਦੇਖੋ, ਇੱਥੇ ਜਿੰਨੇ ਆਪਣੇ ਕਲਾਇੰਟ ਆਉਂਦੇ ਬਾਹਰੋਂ, ਟੂਰਿਸਟ ਆਉਂਦੇ ਆ, ਸਾਰੇ ਇੱਥੇ ਨਾਈਟ ਸਟੇ ਕਰਦੇ ਆ। ਬਿਲਕੁਲ ਸਾਹਮਣੇ ਹੋਟਲ ਦੇ, ਟਰਮੀਨਲ 3 ਦੇ, ਏਅਰਪੋਰਟ ਦੇ।
ਏਅਰਪੋਰਟ ਦੇ ਸਾਹਮਣੇ। ਇਧਰਲੀ ਸਾਈਡ ਤੇ ਏਅਰਪੋਰਟ ਆ, ਇੱਧਰ ਜਿੱਦਾਂ।